ਦੇ ਤਰੀਕੇ سے دو ਮੰਤ্রालय मिले हैं एक बड़ी जिम्मेदारी कैसे देख रहे हैं आप देखो ये जिम्मेदारी ता बहुत बड़ी है ते जो-जो एहसास जो जो इदा उदो हुंदा है जब तुमसी काम शुरू करदे हो ते मैं समझदा बहुत पंजाब नु खास तौर ते बहुत बड़ा प्यार देता है ते एदे विच जेड़ा रेलवे मिनिस्ट्री या ओ तुसी जानदे हो वे किड्डी बड़ी मिनिस्ट्री है सारे देश च पंजाब च बहुत ओज च काम हो सकदा चाहे वो रिलीजियस सर्किट होवे ਟੂਰਿਜ਼ਮ ਦੇ ਵਿੱਚ ਉਸ ਤਰੀਕੇ ਨਾਲ ਇਹਨੂੰ ਰੇਲਵੇ ਨੂੰ ਜੋੜਾਂਗੇ ਤੇ ਕਿਵੇਂ ਕਿਉਂਕਿ ਬਹੁਤ ਲੋਕ ਨੇ ਜਿਹੜੇ ਸਵੇਰੇ ਪੰਜਾਬ ਤੋਂ ਚਾਹੇ ਅਮਰਸਰ ਸਾਹਿਬ ਤੋਂ ਚਾਹੇ ਉਹ ਲੁਧਿਆਣਾ ਤੋਂ ਚਾਹੇ ਜਲੰਧਰ ਤੋਂ ਚਾਹੇ ਪਟਿਆਲਾ ਤੋਂ ਉਹ ਲੋਕ ਆਉਂਦੇ ਆ ਚਾਹੇ ਦੂਜੇ ਪਾਸਿਓਂ ਵੀ ਆਉਂਦੇ ਆ ਸਿਰਸਾ ਸਾਈਡ ਤੋਂ ਚਾਹੇ ਚੰਡੀਗੜ੍ਹ ਤੋਂ ਅੰਮ੍ਰਿਤਾਲਾ ਜਿਹੜਾ ਹੈ ਉਹ ਵੀ ਵਿੱਚ ਤੇ ਉਹਨੂੰ ਕਿਸ ਤਰੀਕੇ ਨਾਲ ਤੇਜ਼ੀ ਨਾਲ ਹਰ ਸੁਵਿਧਾ ਮਿਲੇ ਹਰ ਪੰਜਾਬੀ ਨੂੰ ਸੁੱਖ ਸਹੂਲਤ ਮਿਲੇ ਉਹਨਾਂ ਨੂੰ ਉਹਨਾਂ ਲਈ ਫੂਡ ਵਧੀਆ ਹੋਵੇ ਤੇ ਜਿੰਨਾ ਫਾਸਟ ਉਹ ਆ ਸਕਣ ਉਹਨਾਂ ਕਿਉਂਕਿ ਕੰਮ ਕਰਕੇ ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਨੇ ਵਾਪਸ ਮੁੜਨਾ ਹੁੰਦਾ ਤੇ ਉਹ ਕਿਸ ਤਰੀਕੇ ਨਾਲ ਉਹਨੂੰ ਹੋਰ ਵਧੀਆ ਹੋ ਸਕਦਾ ਉਹ ਜਿਹੜੀ ਕੰਮ ਕਰਾਂਗੇ ਦੂਜੀ ਇਹਦੇ ਵਿੱਚ ਰਿਕਰੂਟਮੈਂਟ ਭਰਤੀ ਬਹੁਤ ਜ਼ਿਆਦਾ ਹੈ ਉਹ ਚਾਹੇ ਰੇਲਵੇ 'ਚ ਹੋਵੇ ਚਾਹੇ ਰੇਲਵੇ ਪੁਲਿਸ 'ਚ ਹੋਵੇ ਉਹਦੇ ਬਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਆ ਜਿਹੜਾ ਉਹਦੇ ਵਿੱਚ ਮੌਕਾ ਮਿਲੇ ਦੂਜੀ ਉਹ ਆ ਤੀਜੇ بڑے ਮਿਸਿੰਗ ਲਿੰਕ ਨੇ ਹਜੇ ਸਾਡੇ ਬੜੇ ਪੰਜਾਬ ਦੇ ਵਿੱਚ ਜਿਹੜਾ ਤੇ ਚੰਡੀਗੜ੍ਹ ਨੂੰ ਜੋੜਨਾ ਹੈ ਤੇ ਦਿੱਲੀ ਨੂੰ ਜੋੜਨਾ ਉਹ ਜਲਦੀ ਤੋਂ ਜਲਦੀ ਵਧੀਆ ਕਰਾਂਗੇ ਫਰੇਟ ਕਾਰੀਡੋਰ ਆ ਜਿਹੜਾ ਜਿਹਦੇ ਨਾਲ ਵਪਾਰ ਦਾ ਸਭ ਤੋਂ ਵੱਧ ਫਾਇਦਾ ਹੋਵੇ ਕਿਸ ਤਰੀਕੇ ਨਾਲ ਵਪਾਰ ਸਾਡਾ ਜਲਦੀ ਤੋਂ ਜਲਦੀ ਕਿਉਂਕਿ ਸਾਡੇ ਕੋਲ ਕੋਈ ਸੀਪੋਰਟ ਤਾਂ ਹੈ ਨਹੀਂਗਾ ਇੱਕ ਸਾਡੇ ਕੋਲ ਟ੍ਰੇਨ ਹੀ ਆ ਜਿਹਦੇ ਨਾਲ ਸਾਡਾ ਮਾਲ ਟੁਹਾ ਟੁਹਾਈ ਆ ਜਿਹੜੀ ਉਹ ਇੰਡਸਟਰੀ ਦੀ ਹੁੰਦੀ ਹੈ ਉਹ ਕਿਵੇਂ ਬਹੁਤ ਵਧੀਆ ਚਾਲੂ ਢੰਗ ਨਾਲ ਹੋਵੇ ਉਹ ਕਰਾਂਗੇ ਦੂਜਾ ਸਾਡਾ ਕਪੂਰਥਲੇ ਸਾਡੀ ਰੇਲ ਕੋਚ ਫੈਕਟਰੀ ਆ ਉਹਦੇ ਉਹਨੂੰ ਕਿਉਂਕਿ ਉੱਥੇ ਬਹੁਤ ਹੀ ਵਧੀਆ ਜਿਹੜੇ ਆ ਉਹ ਕੋਚੇਜ਼ ਤਿਆਰ ਹੋ ਰਹੇ ਆ ਟੌਪ ਮੋਸਟ ਜਿਹੜੇ ਚਾਹੇ ਬੰਦੇ ਵਾਰਤ ਹੋਵੇ ਚਾਹੇ ਹੋਟ ਰੇਲਸ ਹੋਵੇ ਉੱਥੇ ਕਿਵੇਂ ਹੋਰ ਉਹਨੂੰ ਕਿਵੇਂ ਵਧੀਆ ਕੀਤਾ ਜਾ ਸਕਦਾ ਅਜੇ ਤਾਂ ਸ਼ੁਰੂਆਤ ਆ ਇਹ ਆਉਣ ਵਾਲੇ ਦਿਨਾਂ ਚ ਮਹਿਕਮੇ ਚ ਜਾ ਕੇ ਉਹਦੀ ਸਾਰੀ ਰਿਵਿਊ ਕਰਾਂਗੇ ਕੀ ਕੁਝ ਚੱਲ ਰਿਹਾ ਕਿਵੇਂ ਕਿਵੇਂ ਚਲਾਉਣਾ ਜਿਹੜੇ ਸਾਡੇ ਕੈਬਨਿਟ ਮੰਤਰੀ ਜੀ ਨੇ ਅਸ਼wini ਜੀ ਉਹਨਾਂ ਦਾ ਬਹੁਤ ਵਾਸਟ ਐਕਸਪੀਰੀਅੰਸ ਆ ਉਹਨਾਂ ਨਾਲ ਮਿਲ ਕੇ ਵਧੀਆ ਕੰਮ ਆ ਜਿਹੜਾ ਰੇਲਵੇ ਦੇ ਕਰਾਂਗੇ ਦੂਜਾ ਜਿਹੜੀ ਇੰਡਸਟਰੀ ਆ ਜਿਹੜੀ ਫੂਡ ਜਿਹੜਾ ਮਿਨਿਸਟਰੀ ਆ ਆਪਣੀ ਉਹਦੇ ਵਿੱਚ ਫੂਡ ਪ੍ਰੋਸੈਸਿੰਗ ਜਿਹੜੀ ਇੰਡਸਟਰੀ ਆ ਉਹਦੇ ਵਿੱਚ ਪੰਜਾਬ ਦਾ ਕਿਉਂਕਿ ਬਹੁਤ ਵੱਡਾ ਰੋਲ ਆ ਜਿਹੜਾ ਕਿ ਪਿਛਲੇ ਦਿਨਾਂ ਚ ਰਹਿਣਾ ਚਾਹੀਦਾ ਸੀਗਾ ਉਹ ਕੰਮ ਉਹਨਾ ਹੋਇਆ ਨਹੀਂ ਕਿਉਂਕਿ ਹਰ ਜੇ ਅੱਜ ਯਾਰ ਦੇਖੋ ਇੱਕ ਆਲੂ ਆ ਇੱਕ ਚਿਪਸ ਆ ਪੈਕੇਟ ਉਹ 50 ਤੋਂ 100 ਦਾ ਵਿਕਦਾ ਜੀ ਕਿਵੇਂ ਹੋ ਨਹੀਂ ਅੱਜ 100 ਦਾ ਅੱਜ ਕੋਈ ਵੀ ਕਿੰਨੂ ਆ ਅੱਜ ਮਾਲਟਾ ਹੈ ਸੰਤਰਾ ਹੈ ਕਿਸ ਤਰੀਕੇ ਨਾਲ ਅਸੀਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਨਾਲ ਜੋੜ ਸਕਦੇ ਹਾਂ ਤੇ ਉਹਦੇ ਲਈ ਜਿਵੇਂ ਇਹ ਕਿਹਾ ਗਿਆ ਸੀ ਵੀ ਹਰ ਡਿਸਟ੍ਰਿਕਟ ਦੇ ਵਿੱਚ ਅਲੱਗ ਚੀਜ਼ ਹੈ ਇੱਕ ਉੱਥੇ ਕਿਤੇ ਕੁਝ ਚੀਜ਼ ਕੋਈ ਤਿਆਰ ਹੋ ਸਕਦੀ ਆ ਅੱਜ ਛੋਟੀਆਂ-ਛੋਟੀਆਂ ਗੱਲਾਂ ਆ ਅੱਜ ਤੁਸੀਂ ਰੇਡ ਦੇਖੋ ਚਾਹੇ ਬੇਬੀ ਕਾਰਨਾ ਕਿਤੇ ਹੈ ਕੈਪਸਿਕਨ ਜਿਹੜਾ ਹੈ ਜਿਹਨੂੰ ਲਾਲ ਮਿਰਚ ਜਾਂ ਦੂਜੀ ਮਿਰਚ ਜਿਹੜੀ ਸ਼ਿਮਲਾ ਮਿਰਚ ਆ ਉਹ ਕਿੰਨੇ ਉਹਨਾਂ ਦੇ ਅਲੱਗ ਰੰਗ ਆਉਂਦੇ ਆ ਅੱਜ ਟਮਾਟਰ ਕਿੰਨੀਆਂ ਆਉਂਦੀਆਂ ਸਾਡੇ ਇੰਡਸਟਰੀ ਪਹਿਲਾਂ ਵੀ ਬਹੁਤ ਵੱਡੀ ਆ ਅੱਜ ਆਲੂ ਆ ਉਹਦੀ ਇੰਡਸਟਰੀ ਆ ਹੋਰ ਕਿਸ ਤਰੀਕੇ ਨਾਲ ਸਬਜ਼ੀਆਂ ਦੀ ਇੰਡਸਟਰੀ ਆ ਉਹ ਟ੍ਰੇਨਾਂ ਚ ਛੇਤੀ ਪਹੁੰਚ ਸਕੇ ਹਵਾਈ ਜਹਾਜ਼ਾਂ ਚ ਜਿਹੜਾ ਇਹ ਉਹਨਾਂ ਚ ਉਹ ਜਲਦੀ ਉਰੇ ਪਹੁੰਚ ਸਕੇ ਤੇ ਉਹ ਨਗਦ ਪੈਸੇ ਆ ਸਾਰੇ ਨਾਗਦ ਪੈਸੇ ਜਦੋਂ ਕਿਸਾਨ ਦੀ ਜੇਬ ਚ ਜਾਣ ਲੱਗ ਗਏ ਜਿਵੇਂ ਹਰ ਦੁਕਾਨ ਤੇ ਕੋਈ ਚੀਜ਼ ਵਿਕਦੀ ਆ ਤੇ ਨਾਲ ਦੀ ਨਾਲ ਉਹਨੂੰ ਫਾਇਦਾ ਹੋ ਜਾਂਦਾ ਉਹਦੇ ਪੈਸਾ ਜੇਬ ਚਲੇ ਜਾਂਦਾ ਇਹ ਫੂਡ ਪ੍ਰੋਸੈਸਿੰਗ ਚ ਉਸ ਤਰੀਕੇ ਨਾਲ ਵੀ ਰੋਜ਼ ਕਿਸਾਨ ਆਪਣੀ ਫਸਲ ਰੋਜ਼ ਵੇਚੇ ਇਹ ਨਾ ਵੀ 6 ਮਹੀਨੇ ਬਾਅਦ ਬਰੀਕਦਾਰੇ ਵੀ ਹੁਣ ਕਣਕ ਲਾਈ ਆ ਮੈਂ 6 ਮਹੀਨੇ ਬਾਅਦ ਜਿਹੜਾ ਹੈ ਉਹ ਪੈਸਾ ਆਊਗਾ ਝੋਨਾ ਲਾਇਆ 6 ਮਹੀਨੇ ਬਾਅਦ ਆਊਗਾ ਇਹ ਜਿਹੜੀ ਚੀਜ਼ ਆ ਮੰਡੀਕਰਨ ਕਿਵੇਂ ਹੋ ਸਕੇ ਫੂਡ ਪ੍ਰੋਸੈਸਿੰਗ ਚ ਉਹ ਸਭ ਤੋਂ ਜ਼ਿਆਦਾ ਤਰਜੀਹ ਆ ਜਿਹੜੀ ਉਹ ਲਾਉਣੀ ਆ ਤੇ ਕਿਸਾਨ ਨੂੰ ਇਧਰੋਂ ਡਿਵਰਟ ਕਰਨਾ ਦਾਲਾਂ ਨੇ ਹੋਰ ਚੀਜ਼ਾਂ ਨੇ ਤੇ ਉਹਦੋਂ ਨਾਲ ਉਹਨੂੰ ਨਾਲ ਬਾਹਰ ਨਾ ਭੇਜਣਾ ਪਵੇ ਉਹ ਇੰਡਸਟਰੀ ਉਹ ਜਿਹੜੀ ਆ ਉਹ ਅਸੀਂ ਪੰਜਾਬ ਚ ਲੈ ਆਈਏ ਉਹਦੇ ਲਈ ਮਾਹੌਲ ਬਣਾਉਣਾ ਏ ਜੇ ਉਹ ਇੰਡਸਟਰੀ ਆ ਉਹ ਵਧੀਆ ਤੋਂ ਵਧੀਆ ਜਿਹੜੀਆਂ ਕੰਪਨੀਆਂਜ਼ ਨੇ ਉਹਨਾਂ ਨੂੰ ਜੇ ਲੁਧਿਆਣੇ ਜਲੰਧਰ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਬਠਿੰਡਾ ਪਟਿਆਲਾ ਜਾਂ ਫਿਰੋਜ਼ਪੁਰ ਲਿਆਵਾਂਗੇ ਤੇ ਸਾਨੂੰ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ ਅੱਜ ਵੱਡੀ ਤੋਂ ਵੱਡੀ ਜਿਹੜੀ ਮੈਡੀਕਲ ਆ ਇੰਡਸਟਰੀ ਆ ਉਹ ਬੱਧੀ ਚਲੀ ਗਈ ਜਾਂਦੀ ਤਾਂ ਸਾਰੀ ਦੁਨੀਆ ਚੋਂ ਉਥੋਂ ਜੇ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਆਪਣੇ ਪੰਜਾਬ ਚ ਵੱਧ ਤੋਂ ਵੱਧ ਲਿਆਵਾਂਗੇ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਸਟੇਟ ਸਰਕਾਰ ਨਾਲ ਵੀ ਉਹਨਾਂ ਤੋਂ ਜ਼ਮੀਨਾਂ ਦਿਵਾਵਾਂਗੇ ਉਹਨਾਂ ਨੂੰ ਜਿਹੜਾ ਇਹ ਫਾਇਦਾ ਜਦੋਂ ਦਵਾਵਾਂਗੇ ਤੇ ਆਪਣੇ ਆਪ ਸਾਡੇ ਆਉਣਗੇ ਤੇ ਕਿਸਾਨ ਜਿਹੜਾ ਹੈ ਉਹ ਖੁਸ਼ਹਾਲ ਕਿਸਾਨ ਜਿਵੇਂ ਨਵਾਂ ਪੰਜਾਬ ਕਹਿੰਦੇ ਆ ਉਹ ਕਿਵੇਂ ਬਣੂਗਾ ਤੇ ਇਸੇ ਕਰਕੇ ਮੈਨੂੰ ਇਹ ਮਿਨਿਸਟਰੀਆਂ ਜਿਹੜੀਆਂ ਦਿੱਤੀਆਂ ਏ ਤੇ ਮੈਂ ਬਹੁਤ ਧੰਨਵਾਦੀ ਆ ਤੇ ਇਹਦੇ ਵਿੱਚ ਪਰਫਾਰਮ ਕਰਨਾ ਹੁਣ ਮੇਰਾ ਅਗਲਾ ਕੰਮ ਰਹੇਗਾ ਲੇਕਿਨ ਬੰਦੇ ਭਾਰਤ ਕੀ ਆਪਨੇ ਬਾਤ ਕਰੀ ਪੰਜਾਬ ਕੀ ਬਾਤ ਕਰੇ ਤਾਂ ਅਮਰਸਰ ਕੀ ਦਾ ਡਿਮਾਂਡ ਰਹੀ ਹੈ ਕਿ ਅਮਰਸਰ ਦਿੱਲੀ ਸੇ ਬੰਦੇ ਭਾਰਤ ਚਲੇ ਉਸ ਤੋਂ ਦੇਖੋ ਸ੍ਰੀ ਅਮਰਸਰ ਸਾਹਿਬ ਤਾਂ ਉਦੋਂ ਵੱਡਾ ਤਾਂ ਕੋਈ ਤੀਰਥੀ ਨਹੀਂਗਾ ਉਦਾਂ ਦਾ ਗਾਲ ਤੱਕ ਕੋਈ ਵੀ ਚੀਜ਼ ਆ ਜਿਹੜੀ ਉਹ ਕੋਈ ਵੀ ਇੱਕ ਵੀ ਚੀਜ਼ ਜਿਹੜੀ ਉਹ ਜੋੜਨੋ ਪਿੱਛੇ ਨਹੀਂ ਰਵਾਂਗੇ ਚਾਹੇ ਉਹ ਬੰਦੇ ਬਾਰਤਾਂ ਚਾਹੇ ਕੋਈ ਅੱਗੇ ਹੋਰ ਫਾਸਤ ਤੋਂ ਫਾਸਟ ਰੇਲ ਨਾ ਆਉਣੀਆਂ ਚਾਹੇ ਹੋਰ ਕੋਈ ਵੀ ਅੰਮ੍ਰਿਤਸਰ ਨੋ ਤੇ ਤਾਂ ਪ੍ਰਧਾਨ ਮੰਤਰੀ ਜੀ ਜਦੋਂ ਵੀ ਕੋਈ ਚੀਜ਼ ਮੈਂ ਤੁਹਾਨੂੰ ਇੰਨਾ ਦੱਸ ਦਿੰਨਾ ਵੀ ਜੇ ਕਿਤੋਂ ਵੀ ਸ਼ੁਰੂ ਹੋਊਗੀ ਦੇਸ਼ 'ਚ ਉਹ ਅੰਮ੍ਰਿਤਸਰ ਸਾਹਿਬ ਤੋਂ ਵੀ ਰੇਲਵੇ ਤੇ ਉਹ ਕੋਈ ਵੀ ਕੋਈ ਟ੍ਰੇਨ ਜਿਹੜੀ ਉਹ ਪਹਿਲਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਕਰੂਗੀ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਫੂਡ ਪ੍ਰੋਸੈਸਿੰਗ ਦੀ ਗੱਲ ਕਰੇ ਇੱਕ ਖਾ ਬੜੀ ਜ਼ਿੰਮੇਵਾਰੀ ਆਪਕੋ ਦੇ ਲਈ ਹੈ ਕਿਸਾਨੋ ਕੋ ਕਿਸ ਤਰੀਕੇ ਸੇ ਉਨਕੀ ਆਮਦਨੀ ਦੁੱਗਣੀ ਕੀਤੀ ਜਾਏ ਦੇਖੋ ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਮੇਰਾ ਜਿਹੜਾ ਕੰਮ ਆ ਉਹ ਕਿਸਾਨਾਂ ਦਾ ਮੇਰੀ ਜ਼ਿੰਮੇਵਾਰੀ ਆ ਤੇ ਚਾਹੇ ਮੈਂ ਅੱਜ ਐਮਓਐਸ ਆ ਪਰ ਪੰਜਾਬ ਚ ਮੰਤਰੀ ਜਦੋਂ ਮੈਂ ਆ ਤੇ ਮੇਰੀ ਜ਼ਿੰਮੇਵਾਰੀ ਵੀ ਰਹੇਗੀ ਤੇ ਕਿਸਾਨਾਂ ਦਾ ਅੱਜ ਦਰਦ ਕੀ ਆ ਦਰਦ ਹੀ ਆ ਨਾ ਵੀ ਉਹਨਾਂ ਦੇ ਕੋਲ ਮੁਨਾਫਾ ਨਹੀਂ ਗਾ ਉਹਨਾਂ ਕੋਲ ਰੋਜ਼ ਪੈਸਾ ਨਹੀਂ ਕਮਾਈ ਦਾ ਸਾਧਨ ਤੇ ਉਹ ਅੜਤੀ ਦੇ ਸਿਰ ਤੇ 6 ਮਹੀਨੇ ਵਿਚਾਰੇ ਉਹਨਾਂ ਤੋਂ ਲੈ ਕੇ ਖਾਂਦੇ ਆ ਜਦੋਂ 6 ਮਹੀਨੇ ਪੈਸੇ ਆ ਜਾਂਦਾ ਉਹ ਉਹਨਾਂ ਕੋਲ ਚਲੇ ਜਾਂਦੇ ਆ ਜਦੋਂ ਡੇਲੀ ਇਨਕਮ ਵੱਲ ਲਾਉਣਾ ਜਿਹੜੀ ਸਾਡੀ ਅਗਲੀ ਜਨਰੇਸ਼ਨ ਆ ਪੀੜ੍ਹੀ ਆ ਉਹਨਾਂ ਨੂੰ ਰੋਜ਼ ਇਹ ਨਹੀਂ ਵੀ ਇੱਕ ਵਾਰ ਖੇਤ ਚ ਜਾਇਆ ਤਾਂ ਕੰਮ ਜਿਹੜੇ ਸਬਜ਼ੀਆਂ ਲਾਉਂਦੇ ਆ ਲੋਕ ਜਿਹੜੇ ਸਬਜ਼ੀਆਂ ਲਾਉਂਦੇ ਆ ਉਹ 2-2 ਕਿਲੀਆਂ ਚ ਸਬਜ਼ੀਆਂ ਲਾਉਂਦੇ ਆ ਮੇਰੇ ਮੈਂ ਜਗਰਾਉ ਬਹੁਤ ਦੇਖਿਆ ਮੈਂ ਲੁਧਿਆਣੇ ਬਹੁਤ ਦੇਖਿਆ ਮਲੇਰਕੋਟਲੇ ਉਹ ਲੱਖਾਂ ਰੁਪਏ ਕਿਵੇਂ ਕਮਾ ਲੈਂਦੇ ਆ ਉਹਨਾਂ ਨੂੰ ਲੱਖਾਂ ਰੁਪਏ ਦੀ ਇਨਕਮ ਕਿਵੇਂ ਹੋ ਜਾਂਦੀ ਆ ਉਸ ਪਾਸੇ ਨੂੰ ਪੰਜਾਬ ਨੂੰ ਚੱਲਣਾ ਪਏਗਾ ਕਿਉਂ ਕਿ ਸਾਡੇ ਕੋਲ ਜਿਹੜੀ ਜ਼ਮੀਨ ਆ ਉਹ ਬਹੁਤ ਰਕਵਾਏ ਜਿਹੜਾ ਉਹ ਥੋੜਾ ਹੋ ਗਿਆ ਅਗਲੀਆਂ ਗੱਲਾਂ ਨਹੀਂ ਵੀ ਕਿਸੇ ਕੋਲ 50 ਕਿਲੇ ਆ 100 ਕਿੰਦੇ ਆ ਹੁਣ ਤਾਂ 5 ਕਿਲੇ 4 ਕਿਲੇ 3 ਕਿਲੇ 2 ਕਿਲੇ ਵਾਲਾ ਤਾਂ ਜ਼ਿੰਮੇਦਾਰ ਉਹ ਜੇ ਇਹ ਚੀਜ਼ਾਂ ਫੂਡ ਪ੍ਰੋਸੈਸਿੰਗ ਵੱਲੋਂ ਚੱਲੂਗਾ ਉਹਦੇ ਨਾਲ ਇੰਡਸਟਰੀ ਲਾਵਾਂਗੇ ਅਸੀਂ ਉਹ ਜਿਹੜੇ ਪੱਕਾ ਉਹਨਾਂ ਨਾਲ ਐਗਰੀਮੈਂਟ ਹੋਣਗੇ ਕਈ ਗੱਲਾਂ ਜਿਹੜੀਆਂ ਨੇ ਉਹ ਇਸੇ ਕਰਕੇ ਗਲਤ ਹੋ ਗਈਆਂ ਕਈ ਗੱਲਾਂ ਬੜੀਆਂ ਚੰਗੀਆਂ ਵੀ ਸੀਗੀਆਂ ਜਿਹੜੀਆਂ ਕਿ ਉਹ ਬਿੱਲ ਦੇ ਵਿੱਚ ਜਿਹੜੀਆਂ ਐ ਉਹ ਚੰਗੀਆਂ ਵੀ ਤੇ ਮਾੜੀਆਂ ਵੀ ਇਕੱਠੀਆਂ ਹੋ ਕੇ ਜਿਹੜਾ ਉਹ ਇੱਕ ਐਸਾ ਬਿੱਲ ਜਿਹਦੇ ਕਰਕੇ ਰੌਲਾ ਪੈ ਗਿਆ ਪਰ ਜਿਹੜੀਆਂ ਉਹ ਚੰਗੀਆਂ-ਚੰਗੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਹੀ ਜਿਹੜੀਆਂ ਹੋ ਰਹੀਆਂ ਨੇ ਦੇਸ਼ 'ਚ ਹੋ ਰਹੀਆਂ ਨੇ ਜੇ ਨਾਰਥ-ਈਸਟ ਦੀ ਗੱਲ ਕਰੀਏ ਤੇ ਜੇ ਆਪਾਂ ਹਿਮਾਚਲ ਹਿਲ ਸਟੇਟ ਦੀ ਗੱਲ ਕਰੀਏ ਕਿਸ ਤਰੀਕੇ ਨਾਲ ਉਹ ਵਪਾਰ ਕਰ ਰਹੇ ਆ ਅੱਜ ਕਿੱਥੇ ਪਹੁੰਚ ਗਏ ਇਸ ਤਰੀਕੇ ਨਾਲ ਪੈਕਿੰਗ ਆਉਂਦੀ ਆ ਉਹਨਾਂ ਦੀ ਤੇ ਆ ਆ ਨਾਲ ਹੀ ਚਲੇ ਜਾਓ ਖਾਨ ਮਾਰਕੀਟ ਉਹ ਨਾਲ ਹੀ ਚਲੇ ਜੋ ਬੰਗਾਲੀ ਮਾਰਕੀਟ ਉਹ ਚੀਜ਼ ਆ ਜਿਹੜੀ ਇੱਥੇ 5-500 ਰੁਪਏ ਦੀ ਵਿਕਦੀ ਆ ਜਿਹੜੀ ਉੱਥੇ 100 ਰੁਪਏ ਦੀ ਨਹੀਂ ਵਿਕਦੀ ਗੱਲ ਤਾਂ ਪੈਕਿੰਗ ਦੀ ਆ ਵੀ ਉਹ ਫੂਡ ਪ੍ਰੋਸੈਸਿੰਗ ਦਾ ਏਸਾ ਏ ਵੀ ਉਹ ਫੂਡ ਐਸੇ ਤਰੀਕੇ ਨਾਲ ਉਹਦੀ ਪੈਕਿੰਗ ਹੋਏ ਇਸ ਤਰੀਕੇ ਨਾਲ ਉਹ ਸ਼ਾਨਦਾਰ ਤਰੀਕੇ ਨਾਲ ਉਹਦੀ ਮਾਰਕੀਟਿੰਗ ਹੋਏ ਤੇ ਸਾਡਾ ਕਿਸਾਨ ਆਪਣੇ ਆਪ ਖੁਸ਼ਹਾਲ ਹੋਊਗਾ ਉਹੀ ਚੀਜ਼ ਆ ਜਿਹੜੀ ਜਿਹੜਾ ਇੱਕ ਆਪਣੀ ਦੁਕਾਨ ਤੇ ਰੱਖ ਕੇ ਵੇਚ ਕੇ ਉਹ ਰੋਜ਼ 50000 ਲੱਖ ਰੁਪਏ ਗੱਲੇ ਚ ਪਾ ਕੇ ਉਹ ਜਾਂਦਾ ਤੇ ਜੀਣਾ ਅਗਾਉਂਦਾ ਏ ਉਹ ਕਿਉਂ ਨਹੀਂ ਉਸ ਵੱਲ ਨੂੰ ਸ਼ੁਰੂਆਤ ਆ ਜਿਹੜੀ ਪ੍ਰਧਾਨ ਮੰਤਰੀ ਦਾ ਵਿਜ਼ਨ ਰਿਹਾ ਏ ਉਹਨੂੰ ਇੰਪਲੀਮੈਂਟ ਕਰਨਾ ਸਾਡਾ ਕੰਮ ਆ ਉਹ ਕਰਾਂਗੇ ਪੰਜਾਬ ਦੀ ਕਾਫੀ ਬੜੀ ਜ਼ਿੰਮੇਵਾਰੀ ਆ ਆਪਕੋ ਦੇ ਗਈ ਹੈ ਆਪ ਪੰਜਾਬ ਸੇ ਆ 2027 ਮੇ ਚੁਣਾਵ ਵੀ ਆ ਉਸ ਸੇ ਪਹਿਲੇ ਕਿੰਨੀ ਬੜੀ ਜ਼ਿੰਮੇਵਾਰੀ ਆ ਆਪਕੋ ਦੇਖੋ ਜ਼ਿੰਮੇਵਾਰੀ ਹੁਣ ਮੇਰੇ ਤੇ ਸਾਰੀਆਂ ਜ਼ਿੰਮੇਵਾਰੀਆਂ ਨਾ ਤੁਸੀਂ ਪਾਓ ਜ਼ਿੰਮੇਵਾਰੀਆਂ ਆ ਜਿਹੜੀਆਂ ਉਹ ਠੀਕ ਆ ਮੇਰਾ ਰੋਲ ਐ ਬੜਾ ਅਹਿਮ ਆ ਪਰ ਮੈਂ ਸਾਰਾ ਕੁਝ ਹੀ ਕਰੂੰਗਾ ਕਿਉਂਕਿ ਪੰਜਾਬ ਦੀ ਜ਼ਿੰਮੇਵਾਰੀ ਵੀ ਆ ਇਸ ਵੇਲੇ ਹੁਣ ਮਹਿਕਮੇ ਵੀ ਦੋ ਨੇ ਤੇ ਜਿਵੇਂ ਜਿਵੇਂ ਅੱਗੇ ਕੰਮ ਚੱਲਦਾ ਜਾਊਗਾ ਉਹ ਜ਼ਿੰਮੇਵਾਰੀ ਜਦੋਂ ਪੈਂਦੀ ਆ ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਈ ਵੀ ਜਾਂਦੀ ਆ ਪਰ ਕੱਲ ਇਹ ਆ ਵੀ ਸਾਰੇ ਮਿਲ ਕੇ ਕੰਮ ਕਰਾਂਗੇ ਵੰਡ ਕੇ ਕੰਮ ਕਰਾਂਗੇ ਸਾਰਿਆਂ ਤੇ ਜ਼ਿੰਮੇਵਾਰੀਆਂ ਪਾ ਕੇ ਕਰਾਂਗੇ ਤੇ ਮੈਨੂੰ ਜਦੋਂ ਤੁਸੀਂ ਆਪ ਕੰਮ ਕਰਦੇ ਹੋ ਤੇ ਤੁਹਾਨੂੰ ਕੰਮ ਕਰਨ ਵਾਲੇ ਬੰਦੇ ਵੀ ਨਾਲ ਤੁਹਾਡੇ ਨਾਲ ਮਿਲ ਜਾਂਦੇ ਆ ਉਹ ਸਮੂਹ ਤੁਹਾਡੇ ਨਾਲ ਚੱਲ ਪੈਂਦਾ ਏ ਤੇ ਫਿਰ ਜਦੋਂ ਸਹੀ ਦਿਸ਼ਾ ਨੂੰ ਚੱਲ ਪੋ ਫਿਰ ਐਸੀ ਕੋਈ ਗੱਲ ਕਮੀ ਰਹਿੰਦੀ ਨਹੀਂਗੀ ਮੈਨੂੰ ਉਮੀਦ ਆ ਤੇ ਵਿਸ਼ਵਾਸ ਵੀ ਆ ਵੀ ਜਦੋਂ ਸਹੀ ਡਾਇਰੈਕਸ਼ਨ ਚੱਲਾਂਗੇ ਤਾਂ ਫਿਰ ਜਿਹੜੇ ਕੰਮ ਨੇ ਉਹ ਵੀ ਆਪਣੇ ਆਪ ਸਹੀ ਲਾਈਨ ਤੇ ਪਟਰੀ ਤੇ ਆ ਜਾਣਗੇ